ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, Virat Pigeon Club ਤੇ ਸਾਰਿਆਂ ਦਾ ਸਵਾਗਤ ਆ। ਤੇ ਬਾਈ ਜੀ, ਤੁਹਾਨੂੰ ਦੱਸ ਦਈਏ ਕਿ ਆਪਣੇ ਕੋਲ ਕਬੂਤਰਾਂ ਦਾ ਹਰ ਤਰ੍ਹਾਂ ਦਾ ਸਮਾਨ ਮਿਲਦਾ ਆ ਤੇ ਰਿਜ਼ਲਟ ਵਾਲੀਆਂ ਦਵਾਈਆਂ, ਠੀਕ ਆ ਜੀ। ਤੁਹਾਨੂੰ ਦੱਸ ਦਈਏ, ਚੈਂਪੀਅਨ ਫੁੱਲ ਰਿਜ਼ਲਟ ਆ ਬਾਈ ਇਸ ਦਵਾਈ ਦਾ। ਵਿਟਾਮਿਨ ਪਰਾਂ ਵਾਸਤੇ ਸਟਰੋਂਗਲੀ ਹਰ ਘਾਟ ਜਿਹੜੀ ਕਬੂਤਰ ਦੀ ਹੈ ਪੂਰੀ ਕਰਦੀ ਹੈ ਜੀ। ਅਲੱਗ-ਅਲੱਗ ਦਵਾਈਆਂ ਨੇ, ਸਾਰੀਆਂ ਦਾ ਤੁਹਾਨੂੰ ਦੱਸ ਰਿਹਾ ਡਿਟੇਲ ਦੇ ਵਿੱਚ, ਵੀਡੀਓ ਨੂੰ ਦੇਖ ਲਿਓ ਮੇਰੇ ਵੀਰ, ਠੀਕ ਆ ਜੀ। ਇਹ ਹੈ ਪੀਜਨ ਮਲਟੀ ਵਿਟਾਮਿਨ। ਇਹ ਕਬੂਤਰਾਂ ਦੇ ਜਿਵੇਂ ਚੈਂਪੀਅਨ ਆ, ਉਵੇਂ ਹੀ ਇਹਦੇ ਵਿੱਚ ਵੀ ਮਲਟੀ ਵਿਟਾਮਿਨ ਨੇ। ਹਰ ਤਰ੍ਹਾਂ ਦੇ ਨਾਲ ਕਬੂਤਰ ਦੇ ਅੰਦਰ ਕੋਈ ਵੀ ਜਿਹੜੀ ਹੈਗੀ ਆ ਘਾਟ ਆ, ਪੂਰੀਆਂ ਕਰਨ ਦੇ ਵਿੱਚ ਸક્ષਮ ਹੈ ਜੀ ਇਹ। ਅੱਗੇ ਆ ਜਾਓ ਜੀ, ਤੇਲ pizza mega oil, top class result, kabootra de muscle power ਨੂੰ ਗੇਨ ਕਰਦਾ ਜੀ, ਵੱਡੀ ਚੀਜ਼ ਆ ਇਹ, ਠੀਕ ਆ ਜੀ। ਇਹ ਦੇਖੋ, strength of muscles and nervous system, ਮਤਲਬ ਕਬੂਤਰ ਉਦਾਸ ਨਹੀਂ ਹੁੰਦਾ, ਐਕਟਿਵ ਰਹਿੰਦਾ ਆ, ਐਨਰਜੀ ਬਹੁਤ ਜ਼ਿਆਦਾ ਆ ਜਾਂਦੀ ਆ, ਠੀਕ ਆ ਜੀ। ਇੰਪਰੂਵ ਮਸਲ ਗਰੋਥ, ਜਿਹੜਾ ਮਾਸ ਜਿਹੜਾ ਹੁੰਦਾ ਜਿਵੇਂ ਘਟ ਜਾਂਦਾ, ਸੁੱਕ ਜਾਂਦਾ ਕਬੂਤਰ, ਐਨ ਜਾਨ ਪਾ ਦਿੰਦਾ ਜੀ, ਇਨਕਰੀਜ਼ ਮਸਲ, ਠੀਕ ਆ ਨਾ। ਇਹ ਦੇਖੋ, ਸਾਰਾ ਕੁਝ ਉੱਪਰ ਦਿੱਤਾ ਹੋਇਆ। ਔਰ ਜਿਹੜੇ ਕਬੂਤਰੀਆਂ ਕਬੂਤਰ ਕਈ ਵਾਰ ਅੰਡੇ ਨਹੀਂ ਲਾਉਂਦੇ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਇਹ ਕੰਮ ਕਰਦਾ, ਕੱਚੇ ਆਂਡੇ ਪੱਕੇ ਲਾਉਣ ਲੱਗ ਜਾਂਦੀਆਂ। ਰਿਜ਼ਲਟ ਲਿਆ ਬਾਈ, ਕਾਫੀ ਵਧੀਆ ਰਿਜ਼ਲਟ ਆਇਆ ਮੇਰੇ ਭਰਾ। ਔਰ ਇਹ ਪਰ ਪੱਟਣ ਸਮੇਂ ਹਮੇਸ਼ਾ ਪਾਇਆ ਕਰੋ। ਬਾਜ਼ੀਆਂ ਦੇ ਵਿੱਚ ਤੁਸੀਂ ਇਹਦੀ ਖਾਸ ਤਰ੍ਹਾਂ ਯੂਜਿੰਗ ਕਰਨੀ ਹੈਗੀ ਆ। ਇਹਨੂੰ ਦੇਣ ਦਾ ਤਰੀਕਾ ਦੱਸ ਦਿੰਦੇ ਆ। ਤੁਸੀਂ ਦਾਣੇ ਦੇ ਨਾਲ ਨਾ ਲਗਾ ਕੇ ਜਿਹੜਾ ਦਾਣਾ ਪਾਉਣਾ ਆ, ਇੱਕ ਢੱਕਣ ਪਾ ਲਓ ਤੁਸੀਂ ਆਪਣੇ ਦਾਣੇ ਦੇ ਵਿੱਚ ਵੀ, ਥੋੜ੍ਹਾ ਥੋੜ੍ਹਾ ਦਾਣੇ ਦੇ ਨਾਲ ਲੱਗ ਜਾਵੇ ਤੇ ਪਾਓ। ਤੇ ਇਹ ਜਿਹੜੀ ਆ ਮਲਟੀ ਵਿਟਾਮਿਨ ਤੁਹਾਨੂੰ ਦੱਸੀ ਹੈਗੀ ਆ ਜਾਂ ਚੈਂਪੀਅਨ ਦੱਸੀ ਹੈਗੀ ਆ, ਇਹਨੂੰ ਤੁਸੀਂ ਕੀ ਕਰਨਾ ਹੈਗਾ ਆ, 1 ਲੀਟਰ ਦੇ ਵਿੱਚ 3-4 ml ਆਪਾਂ ਪਾ ਸਕਦੇ ਆ। ਔਰ ਰਿਜ਼ਲਟ ਪੂਰਾ ਵਧੀਆ ਜੀ, ਰਿਜ਼ਲਟ ਲਏ ਹੋਏ। ਹੁਣ ਬਾਈ ਕਈ ਵੀਰ ਕਹਿੰਦੇ ਆ ਸਾਡੇ ਕਬੂਤਰ ਗਲਾਸਦੇ ਆ, ਹਰੀ ਬਿੱਠ ਮਾਰਦੇ, ਪਤਲੀ ਬਿੱਠ ਮਾਰਦੇ ਆ, ਕਬੂਤਰਾਂ 'ਚ ਮਤਲਬ ਕੋਈ ਵੀ ਪ੍ਰੋਬਲਮ ਆਉਂਦੀ ਆ ਨਾ, ਇਹ ਪੀਜਨ ਸਟਰੋਂਗ ਹੈਲਥ ਦਵਾਈ ਆ, 100% ਕੰਮ ਕਰੇਗੀ। ਔਰ ਬਹੁਤ ਵੀਰਾਂ ਨੇ ਕਰੀ ਵੀ ਆ, ਜਿਹੜਾ ਵੀ ਲੈ ਕੇ ਜਾਂਦਾ ਉਹ ਕਹਿੰਦਾ ਕਿ ਸਾਡੇ ਕਬੂਤਰ ਬਾਈ ਸਹੀ ਹੋ ਗਏ। ਹਜ਼ਾਰਾਂ ਰੁਪਈਆ ਖਰਚਣ ਦੀ ਲੋੜ ਨਹੀਂ ਵੀਰੇ ਤੁਹਾਨੂੰ, ਇਹ ਸਿਰਫ 150, 200 ਤੇ ਇੱਕ ਸਿਰਫ ਤੇਲ ਮਹਿੰਗਾ ਆ, ਇਹ 400 ਰੁਪਏ ਦੇ ਨੀਅਰ ਬਾਈ ਆ ਮੇਰੇ ਵੀਰ, ਠੀਕ ਆ ਜੀ। ਤੇ ਜਿਹੜੇ ਵੀ ਵੀਰ ਨੇ ਖਰੀਦਣੀ ਹੋਵੇ ਕੋਈ ਵੀ ਦਵਾਈ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਆਪਾਂ ਦੇ ਰਹੇ ਹਾਂ ਸਕਰੀਨ ਤੇ, ਠੀਕ ਹੈ ਜੀ। ਤੇ ਆਪਣੀਆਂ ਜੀ ਦੋ ਦੁਕਾਨਾਂ ਆ, ਇੱਕ ਆਪਣੀ ਹੈਗੀ ਆ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਸਟੇਸ਼ਨ ਰੋਡ ਤੇ ਮਰੂਤੀ ਸ਼ੋਰੂਮ ਦੇ ਸਾਹਮਣੇ, ਠੀਕ ਆ ਜੀ। ਤੇ ਦੂਜੀ ਜਿਹੜੀ ਆਪਣੀ ਦੁਕਾਨ ਹੈਗੀ ਆ ਬਾਈ ਜੀ, ਮੁਕੇਰੀਆਂ ਸ਼ਹਿਰ ਦੇ ਵਿੱਚ ਆ, ਮੇਨ ਹਾਈਵੇ ਦੇ ਉੱਤੇ ਆ ਇਹ ਵੀ ਜੀ। ਤੇ ਸਾਡੇ ਕੋਲੋਂ ਤੁਹਾਨੂੰ ਐਗ ਬਾਲ ਬਹੁਤ ਹੀ ਵਧੀਆ ਚੀਜ਼ ਆ ਜੀ, ਇਹ ਫੁੱਲ ਹੈਵੀ ਆ, ਠੀਕ ਆ ਜੀ, ਟੁੱਟਦੀ ਨਹੀਂ ਆ, ਪਲਟਦੀ ਨਹੀਂ ਆ, ਪੂਰਾ ਵਧੀਆ ਇਹਦਾ ਰਿਜ਼ਲਟ ਹੈਗਾ ਆ। ਇਹਦੇ ਵਿੱਚ ਜਿਹੜਾ ਹੈਗਾ ਆ ਤੁਹਾਨੂੰ ਦੱਸ ਦਿੰਦੇ ਆ, ਇਹ ਜਿਹੜੇ ਕੱਖ ਬਣਾਏ ਹੋਏ ਆ, ਇਹ ਇਹਦੇ ਵਿੱਚ ਲੱਗ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਇਹ ਉਹਦੇ 'ਚ ਰੱਖ ਦਈਦੇ ਆ ਕੁੰਡੇ ਦੇ ਵਿੱਚ, ਤੇ ਕਬੂਤਰ ਜਿਹੜੇ ਹੈਗੇ ਆ ਬੱਚੇ ਬਹੁਤ ਵਧੀਆ ਇਹਦੇ 'ਚ ਪਾਲਦੇ ਆ। ਸਾਨੂੰ ਪਰਾਲੀ ਜਾਂ ਕੱਖ ਹੋਰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਜਦੋਂ ਆਪਾਂ ਇਹ ਪਾ ਦਿੰਦੇ ਆ, ਠੀਕ ਆ ਜੀ। ਬਾਕੀ ਆਪਣੇ ਕੋਲ ਜੀ ਇਹ ਪੈਚ ਹੈਗੇ ਨੇ ਕਬੂਤਰਾਂ ਦੇ ਬੈਠਣ ਦੇ ਵਾਸਤੇ। ਇਹ ਹਾਈ ਕੁਆਲਿਟੀ ਪੈਚ ਆ। ਉੱਪਰ ਦੇਖੋ ਜੀ, ਬਹੁਤ ਹੀ ਵਧੀਆ ਲੱਕੜੀ ਵੀ ਲੱਗੀ ਹੋਈ ਆ। ਇਹ ਤੁਸੀਂ ਆਪਣੇ ਕੋਲੋਂ ਖਰੀਦ ਸਕਦੇ ਹੋ, ਠੀਕ ਆ ਜੀ। ਅਲੱਗ-ਅਲੱਗ ਕੁਆਲਿਟੀ ਦਾ ਬਾਈ ਅਲੱਗ-ਅਲੱਗ ਰੇਟ ਹੁੰਦਾ। ਜਿੰਨਾ ਵਧੀਆ ਮਟੀਰੀਅਲ ਲਵਾਂਗੇ, ਉਹਦੇ ਹਿਸਾਬ ਨਾਲ ਹੀ ਉਹਦਾ ਰੇਟ ਹੁੰਦਾ ਜੀ ਕਿਸੇ ਦਾ ਵੀ, ਠੀਕ ਹੈ ਜੀ। ਆਪਣੇ ਕੋਲ ਹਲਕੇ ਵੀ ਹੈਗੇ ਆ, ਵਧੀਆ ਵੀ ਹੈਗੇ ਨੇ। 55 ਰੁਪਏ ਵਾਲੇ ਵੀ ਹੈਗੇ ਆ ਬਾਈ ਜੀ, 65 ਰੁਪਏ ਵਾਲੇ ਵੀ ਹੈਗੇ ਆ ਤੇ 75 ਰੁਪਏ ਵਾਲੇ ਵੀ ਹੈਗੇ ਆ। ਅਲੱਗ-ਅਲੱਗ ਨੇ, ਅਲੱਗ-ਅਲੱਗ ਕੁਆਲਿਟੀਆਂ ਨੇ। ਬਾਕੀ ਇਹ ਛਤਰੀਆਂ ਨੇ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ ਬਣਾ ਬਣਾ ਕੇ ਰੱਖੀਆਂ ਹੋਈਆਂ, ਪਿੰਜਰੇ ਬਣੇ ਪਏ ਨੇ, ਡੋਲੀਆਂ ਬਣੀਆਂ ਪਈਆਂ ਨੇ ਜੀ। ਡੋਲੀਆਂ ਦੀ ਤੁਹਾਨੂੰ ਖਾਸੀਅਤ ਦੱਸ ਦਈਏ, ਕਈ ਵਾਰ ਭਰਾ ਸਿੱਧੇ ਹੀ ਨਾ ਨਟ ਲਾਉਂਦੇ ਆ, ਪੇਚ ਲਾਉਂਦੇ ਆ। ਅਸੀਂ ਕੱਲੇ ਕੱਲੇ ਪੇਚ ਦੇ ਥੱਲੇ ਵਾਸ਼ਰ ਰੱਖੀ ਹੋਈ ਆ ਬਾਈ, ਇੱਕ ਵਾਰ ਲੱਗੀ ਦੀ ਇਹ ਜਾਂਦੀ ਨਹੀਂ। ਹਰ ਪੇਚ ਦੇ ਥੱਲੇ ਜਿਹੜੀ ਵਾਸ਼ਰ ਹੈ ਜੀ, ਇਹ ਦੇਖੋ ਮੇਰੇ ਵੀਰ, ਫੁੱਲ ਵਧੀਆ ਜਿਹੜੀ ਹੈਗੀ ਆ ਖੁੱਲੀ ਡੁੱਲੀ ਡੋਲੀ ਬਣਾਈ ਆ। 5 ਫੁੱਟ ਦੇ ਵਿੱਚ ਡੋਲੀ ਜਿਹੜੀ ਆ ਤਿਆਰ ਕੀਤੀ ਗਈ ਹੈ ਜੀ। ਔਰ ਵਧੀਆ ਰੇੜੂ ਲਾਇਆ ਟਾਇਰ। ਤੁਹਾਨੂੰ ਦੱਸ ਦਈਏ, ਇੱਕ ਸੰਤਰੀ ਜਿਹੇ ਟਾਇਰ ਆ, ਉਹ ਖਰਾਬ ਹੋ ਜਾਂਦੇ ਆ ਬਈ, ਇਹ ਜਿਹੜੇ ਟਾਇਰ ਆ ਖਰਾਬ ਨਹੀਂ ਹੁੰਦੇ ਔਰ ਵਧੀਆ ਚੱਲਦੇ ਰਹਿੰਦੇ ਨੇ। ਹਰ ਚੀਜ਼ ਜਿਹੜੀ ਹੈਗੀ ਆ ਕੋਸ਼ਿਸ਼ ਰਹਿੰਦੀ ਆ ਵੀ ਵਧੀਆ ਕਰਕੇ ਆਪਾਂ ਲਗਾਈਏ। ਇਹ ਡਰਿੰਕਰ ਹੈ ਜੀ, ਠੀਕ ਹੈ ਜੀ। 3 ਲੀਟਰ ਵਾਲੇ ਡਰਿੰਕਰ ਵੀ ਹੈਗੇ ਆ ਤੇ 6 ਲੀਟਰ ਵਾਲੇ ਡਰਿੰਕਰ ਵੀ ਹੈਗੇ ਆ, ਵਿੱਚ ਵੀ ਪਏ ਨੇ, ਕਾਫੀ ਡਰਿੰਕਰ ਹੈਗੇ ਨੇ। ਇਹ ਟਰੇਆਂ ਨੇ ਜੀ ਦਾਣਾ ਪਾਉਣ ਵਾਲੀਆਂ। ਤੁਹਾਨੂੰ ਫੇਰ ਦੱਸ ਦਈਏ, ਜੁਆਇੰਟ ਵੀ ਹੋ ਜਾਂਦੀਆਂ ਨੇ ਆਪਸ ਵਿੱਚ, ਠੀਕ ਹੈ ਜੀ। ਤੇ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈਗੀ ਆ ਜੀ। ਕਲਰ ਵੀ ਮਿਲ ਜਾਣਗੇ ਆਪਣੇ ਕੋਲ। ਇੱਧਰ ਖਾਨੇ ਦੇ ਵਿੱਚ ਦੇਖੋ, ਵਿੱਚ ਪਿੱਛੇ ਕਲਰ ਪਏ ਹੋਏ ਨੇ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਕੋਲੋਂ ਕਲਰ ਜਾਂ ਕੋਈ ਵੀ ਕਬੂਤਰਾਂ ਦੇ ਅਕੋਰਡਿੰਗ ਜਿਹੜਾ ਸਮਾਨ ਆ, ਬਾਜੀ ਵਾਲੇ ਪਿੰਜਰੇ, ਬਾਜੀ ਵਾਲੀਆਂ ਜੋਟਾਂ, ਆਪਣੇ ਕੋਲ ਛਤਰੀ ਤੁਸੀਂ ਆਪਣੀ ਮਰਜ਼ੀ ਦੇ ਸਾਈਜ਼ ਦੀ ਜਿਹੜੀ ਉਹ ਬਣਵਾ ਸਕਦੇ ਹੋ, ਠੀਕ ਹੈ ਜੀ। ਹਰ ਚੀਜ਼ ਜਿਹੜੀ ਇਸ ਟਾਈਮ ਅਵੇਲੇਬਲ ਆ। ਔਰ ਪਾਈਪ ਜਿਹੜੀ ਹੈਗੀ ਆ ਆਪਣੇ ਕੋਲ 20-22 ਫੁੱਟ ਤੱਕ ਅਵੇਲੇਬਲ ਮਿਲਦੀ ਹੈ ਜੀ। ਹਰ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਪਾਈਪਾਂ ਵੀ ਬਣਾਈਆਂ ਹੋਈਆਂ ਨੇ। ਬਾਕੀ ਬਾਈ ਜੀ, ਕਿੱਦਾਂ ਦਾ ਲੱਗਾ ਸ਼ੌਂਕ, ਕਿੱਦਾਂ ਦਾ ਮਟੀਰੀਅਲ ਆ, ਜਰੂਰ ਦੱਸਣਾ ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਮੇਰੇ ਵੀਰ ਜਰੂਰ ਕਰ ਲਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਅਤੇ ਵਧੀਆ ਜਾਣਕਾਰੀ ਜਿਹੜੀ ਵੀਰ ਜੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਮੇਸ਼ਾ ਹੀ। ਔਰ ਪੰਜਾਬ ਦੀਆਂ ਟੌਪ ਕਲਾਸ ਖਿਡਾਰੀਆਂ ਦੇ ਕੋਲ ਜਾਈਦਾ ਤੇ ਉਹਨਾਂ ਦੇ ਕਬੂਤਰਾਂ ਦਾ ਜਿਹੜਾ ਆਪਾਂ ਤੁਹਾਨੂੰ ਸ਼ੌਂਕ ਵੀ ਜਿਹੜਾ ਉਹ ਕਰਾਉਂਦੇ ਰਹਿੰਦੇ ਆ। ਬਾਕੀ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ। ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ, ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।